कल कल इवनिंग ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਦੁਰਪੋੜ-ਪੋੜ ਕਰਨ ਦਾ ਜਿਹੜਾ ਹੈਗਾ ਬਾਕੀ ਆ ਸਾਹਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਜਿਹੜਾ 5 ਮਿੰਟਾਂ ਚੋਂ ਮੁਕੇ ਤੇ ਆ ਗਏ ਸੀ। ਉਹਦੇ ਚ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ। ਉਹਨਾਂ ਦੇ ਆਪ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈ। ਤੋ ਔਰ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਦਨ ਸਾਹਿਬ ਨਾਲ ਗੱਲ ਕਰ ਪਈ ਸੀਗੀ ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈ ਵੀ ਅਸੀਂ ਇਹਦੇ ਚ ਉਹ ਰੈਲੇਵੈਂਟ ਜਿਹੜੇ ਸਟ੍ਰਿਕਟ ਵੈਲੇਵੈਂਟ ਸੈਕਸ਼ਨ ਚ ਅਸੀਂ ਐਫ ਆਈ ਆਰ ਦਰਿਏ ਤਰਸ ਕਰਾਂਗੇ ਪਰ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਬਾਕੀਆ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜੇਸ਼ੇ ਅਮਲ ਵਿੱਚ ਲਿਆਵਾਂਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਲੀ ਨੋਟਿਸ ਜਿਸ਼ੇ ਲਿਆ ਆ ਗਿਆ ਹੈ। ਅਕੀ ਇਸ ਸਿਵਲ जन गुरदासपुर जी उन्होंने दस पार्टी दरम्यान झगड़ा होगा इट वॉज ऑन द कैंपसिटल सो जिस तरह एस एस पी साहब उन्होंने खिलाफ एफ आई आर भी रजिस्टर्ड से जो पबलिक प्रॉपर्टी का नुकसान होया ਪੋਸੀਬਲ ਦਾ ਸਿੰਸ ਆਲ ਮਨੀ ਸੈਸ ਕੀ ਥੈਟ ਇਸ ਅਰਾਊਂਡ 1 ਲੱਖ ਉਹ ਵੀ ਇਟ ਊਡ ਬੀ ਰਿਕਵਰਡ ਫਰਮ ਦਾ ਪਰਸਨ ਜਿਨ੍ਹਾਂ ਨੇ ਇਹ ਪ੍ਰਾਪਰਟੀ ਦਾ ਡੈਮੇਜ ਕੀਤਾ ਸੋ ਦੈਟ ਇਟ ਬਿਕਮਸ ਐਜ਼ ਅ ਡੈਟਰੈਂਟ ਟੂ ਵਨ ਐਂਡ ਆਲ ਜਿਹੜੇ ਪਬਲਿਕ ਪਲੇਸ ਤੇ ਜਾ ਕੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਦੇ ਸੋ ਕੋਟੀ ਜਿਹੜੇ ਵੈਲੂਐਬਲ ਜਿਹੜੇ ਪ੍ਰੋਵੀਜਨਸ ਹੈਗੇ ਉਸ ਹਸਪਤਲੀ ਸਕਿਉਰਟੀ ਦੇ ਨੋ ਅਵੇਨਸਸ ਕੀਤਾ ਜਾਵੇਗਾ ਅਨ ਅਕੋਰਡਿੰਗਲੀ ਜਿਹੜਾ ਨੈਸੈਸਰੀ ਐਕਸ਼ਨ ਹੈ ਉਹ ਅਸੀਂ ਇੰਪਲੀਮੈਂਟ ਕਰਾਂਗੇ ਅਰ ਇਹ ਚ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈ ਕਿ ਇਹਦੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਕੋਈ ਸੱਟਾ ਸੁਤਾ ਲੱਗਿਆ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ ਔਰ ਦੋਨੋਂ ਵੈਲੂਐਬਲ ਪਾਰਟੀ ਜਿਹੜੇ ਡਾਕਟਰ ਦੇ ਨਾਲ ਇਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਨਸੀਡੈਂਟ ਸਾਹਮਣੇ ਨਹੀਂ ਆਇਆ ਸਰ 200 ਬੈੱਡ ਦਾ ਹਸਪਤਲ ਹੈਗਾ ਲੇਕਿਨ ਸਿਰਫ ਰਾਤ ਨੂੰ ਸਿਰਫ ਜ ਇੱਕ ਕੋ ਪੁਸ ਕਰਮੀ ਜਿਹੜਾ ਤਨਾਤ ਹੋ ਜਾਂਦਾ ਉਹ ਅਸੀਂ ਵੈਲੂਏਸ਼ਨ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸੈਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਅਸੈਸ ਕਰਦੇ ਆਗੇ ਉਹ ਅਸੀਂ ਵੈਲੂਏਸ਼ਨ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਸੈਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸਿਸ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਦਮ ਜਿਹੜਾ ਮਤਲਬ ਰੋਪੀਟੇਸ ਹੋਇਆ ਕੋਈ ਜਦੋਂ ਪਤਲਾ ਕੇ ਪਛਾਣ ਹੋਈ ਕਿ ਦੇਖੋ ਜੀ ਬੰਦੇ ਆਈਡੈਂਟੀਫਾਈਡ ਹੈ ਵੀਲ ਸੂਨ ਅਵੈਸਟ ਕਿ